ਕਿਸਾਨ ਵੀਰੋ, ਇਹ ਬੇਨਤੀ ਆ ਕਿ ਆਪਾਂ ਆਪਣੇ ਕਚਹਿਰੀ ਚੌਂਕ ਦੇ ਵਿੱਚ ਦੀ ਸਿੱਧੇ ਆਪਾਂ ਭੱਠੀ ਵਾਲੇ ਮੋੜ ਤੋਂ ਉਰਲੇ ਪਾਸੇ ਦੀ ਤੇ ਬੱਸ ਸਟੈਂਡ ਦੇ ਸਾਹਮਣੇ ਦੀ ਤੇ ਉਤਲਾ ਭਾਰੂ ਵਾਲੇ ਪਾਸੇ ਦੀ ਆ ਕੇ ਤੇ ਭਾਰੂ ਚੌਂਕ ਦੇ ਵੱਡੀ ਸੜਕ ਦੇ ਆਪਣੇ ਵਾਲੀ ਸਾਈਡ ਤੇ ਆ ਕੇ ਆਪਾਂ ਇਹ ਕਚਹਿਰੀ ਚੌਂਕ 'ਚ ਆ ਜਾਣਾ। ਹੱਥ ਬੰਨ੍ਹ ਕੇ ਬੇਨਤੀ ਆ ਕਿ ਇੱਕ ਤਾਂ ਟਰੈਕਟਰ ਜ਼ਿਆਦਾ ਨਹੀਂ ਭਜਾਉਣੇ, ਜਿਹਦਾ ਕੋਈ ਅੱਗੇ ਪਿੱਛੇ ਲੱਗ ਗਿਆ ਕੋਈ ਗੱਲ ਨਹੀਂ, ਜੇ ਆਪਾਂ ਅੱਗੇ ਲਾ ਕੇ ਕਿਸੇ ਦੇ ਪਿੱਛੇ ਤਾਂ ਅੱਗੇ ਹੋਣਾ ਹੀ ਹੈ ਨਾ। ਇਹ ਆਪਾਂ ਮਨ ਦੇ ਵਿੱਚ ਕਰ ਰਹੇ ਕਿ ਮੇਰਾ ਟਰੈਕਟਰ ਅੱਗੇ ਹੋਵੇ, ਸਾਰੇ ਮੇਰੇ ਭਰਾਵਾਂ ਦੇ ਟਰੈਕਟਰ ਲਾਈਨ ਦੇ ਵਿੱਚ ਹੋਣੇ ਚਾਹੀਦੇ ਆ। ਜਿੰਨਿਆਂ ਦੇ ਕੋਲੇ ਮੋਬਾਈਲਾਂ ਹੈਗੀਆਂ, ਤੇ ਐਂ ਥੋੜ੍ਹੀਆਂ ਥੋੜ੍ਹੀਆਂ ਵੀਡੀਓ ਬਣਾ ਕੇ ਜ਼ਰੂਰ ਪਾਓ ਤੇ ਉਹ ਸਰਕਾਰ ਨੂੰ ਪਤਾ ਲੱਗ ਜੇ ਕਿ ਗਿੱਦੜਬਾਹਾ ਬਲਾਕ ਨੇ ਆਪਦਾ ਇਕੱਠ ਕੀਤਾ ਹੈ, ਇਹ ਇਕੱਠ ਲੋਕਾਂ ਨੂੰ ਜ਼ਰੂਰ ਦਿਖਾਉਣਾ ਚਾਹੀਦਾ। ਕੱਲ੍ਹ ਨੂੰ ਵੀ ਆਪਾਂ ਇੱਥੇ ਮੁਲਾਜ਼ਮਾਂ ਤੋਂ ਕੰਮ ਲਏ ਆ। ਤੇ ਤਾਂ ਕਰਕੇ ਗਿੱਦੜਬਾਹਾ ਦਾ ਚੱਲਣਾ ਹੈ। ਕਿਉਂਕਿ ਅੱਗੇ ਅਸੀਂ ਲੋਕਾਂ ਕਰ ਲੈਂਦੇ ਸੀਗੇ, ਐਤਕੀ ਗਿੱਦੜਬਾਹਾ ਤਾਂ ਕਰਕੇ ਅਸੀਂ ਸਭ ਗਿੱਦੜਬਾਹਾ ਕੰਮ ਲਏ ਆ। ਤਾਂ ਕਰਕੇ ਤੁਹਾਡੇ ਬੱਚੇ ਜੇਕਰ ਤੁਸੀਂ ਸਾਡੇ ਨਾਲ ਹੋਵੋ, ਸਾਨੂੰ ਜਿਹੜਾ ਵੀ ਕੰਮ ਕਹੋਗੇ, ਕੰਮ ਪਹਿਲ ਦੇ ਆਧਾਰ ਤੇ ਹੋਊਗਾ। ਪਰ ਹੋਣਾ ਤੁਹਾਡੇ ਸਾਥ ਦੇ ਨਾਲ ਹੈ ਤੇ ਸਾਰੇ ਬਰਾਬਰ ਹੋਣਗੇ। ਕੋਈ ਪ੍ਰੋਬਲਮ ਪਾਸੇ ਨਹੀਂ, ਕੋਈ ਹੋਰ ਪਾਸੇ ਨਹੀਂ। ਸਾਨੂੰ ਜਦੋਂ ਸਰਕਾਰ ਹੱਥ ਲਾ ਕੇ ਸਾਡੇ ਕੋਲ ਕਾਨੂੰਨ ਆ ਗਿਆ, ਉਹਨਾਂ ਦੇ ਪਿੱਛੇ ਸਾਡੇ ਲੋਕਾਂ ਨੂੰ ਰਹਿਣ ਨਹੀਂ ਆਇਆ। ਕੋਈ ਗੱਲ ਨਹੀਂ। ਇਹ ਅੱਗੇ ਵੀ ਸਾਡੀ ਬੜਾ ਵੱਡਾ ਧਾਰ ਹੈ, ਇਹ ਹੁਣ ਵੀ ਧਾਰ ਕਰੀ ਜਾਂਦੇ ਆ। ਜੋ ਕਿ ਅਸੀਂ ਆਪਣੀਆਂ ਮੰਗਾਂ ਲਾ ਕੇ ਟਰਾਲੀਆਂ ਕਰਦੇ ਸੀ ਸਾਡੇ ਅੱਗੇ ਕੰਧਾਂ ਕਰੀਆਂ ਗਈਆਂ, ਜਿਹੜੀਆਂ ਕਿ ਸਰਕਾਰਾਂ ਅਸੀਂ ਬਣਾ ਕੇ ਭੇਜੀਆਂ ਸੀ, ਉਹਨਾਂ ਸਰਕਾਰਾਂ ਤੋਂ ਜਦੋਂ ਹੱਕ ਮੰਗਿਆ ਤੇ ਅੱਗੇ ਕੰਧਾਂ ਕਰੀਆਂ ਗਈਆਂ, ਕੰਧਾਂ ਕਰੀਆਂ ਗਈਆਂ, ਅਸੀਂ ਉੱਥੇ ਹੀ ਬੈਠ ਗਏ। ਤਾਂ ਸਾਡੇ ਹਲਕਿਆਂ ਦੇ ਬੈਠਿਆਂ ਦੇ ਸਾਡੇ ਗੋਲੀਆਂ ਚਲਾਈਆਂ ਗਈਆਂ, ਗੋਲੇ ਮਾਰੇ ਗਏ, ਸਾਡੇ ਬੰਦੇ ਫੱਟੜ ਕਰੇ ਗਏ, ਲੱਤਾਂ ਤੋੜੀਆਂ ਗਈਆਂ, ਕਈ ਸਾਡੇ ਬੱਚਿਆਂ ਦੀਆਂ ਅੱਖਾਂ ਗਈਆਂ, ਇੱਕ ਬੱਲੇ ਕਰਦਾ ਮੁੰਡਾ ਸ਼ਹੀਦ ਕੀਤਾ ਗਿਆ, ਇੱਕ ਆਪਣਾ ਹੱਕ ਲੈਣ ਦੀ ਖਾਤਰ ਗਿਆ ਸੀਗਾ। ਅਸੀਂ ਭਰਾਵੋ ਹੱਕ ਲੈਣ ਦੀ ਖਾਤਰ ਅਸੀਂ ਜਿਹੜੀ ਸਰਕਾਰ ਨੇ ਸਾਡੇ ਤੇ ਅੱਤਿਆਚਾਰ ਕਰਿਆ ਸੀ, ਉਹ ਸਰਕਾਰ ਨੂੰ ਉਲਟਾ ਸਨਮਾਨਿਤ ਕਰਦੀ ਸੀ ਸਰਕਾਰ। ਜਿਸ ਦਿਨ ਤੁਹਾਡਾ ਜ਼ੋਰ ਪਿਆ, ਦਿਮਾਗ ਸੀਗਾ, ਉਸ ਦਿਨ ਸਰਕਾਰ ਨੂੰ ਜਿੱਤ ਤੁਹਾਡੀ ਝੋਲੀ ਦੇ ਵਿੱਚ ਪੈਣ ਵਾਲੀ ਆ ਤੇ ਸਾਡਾ ਸਾਥ ਇਸੇ ਤਰ੍ਹਾਂ ਦਿਓ। ਇਹਦੇ ਮੈਨੂੰ ਬੜੀ ਖੁਸ਼ੀ ਦੇ ਵਿੱਚ ਇੱਕ ਆਪਾਂ ਜੈਕਾਰਾ ਛੱਡ ਦਈਏ। ਬੋਲੇ ਸੋ ਨਿਹਾਲ। ਸਾਡੇ ਬਲਾਕ ਦੇ ਸਾਰੇ ਇਕਾਈ ਪ੍ਰਧਾਨਾਂ ਨੂੰ ਬੇਨਤੀ ਹੈ ਜੀ, ਆਪਦੀ ਏਜੰਸੀ ਦੇ ਕੋਲ ਆ ਕੇ ਜ਼ਰੂਰ ਹਾਜ਼ਰੀ ਲਵਾ ਕੇ ਜਾਓ ਆਪੋ ਆਪਣੇ ਟਰੈਕਟਰਾਂ ਦੀ, ਆਪਦੇ ਪਿੰਡ ਦੀ, ਕਿਉਂਕਿ ਕਈ ਵਾਰੀ ਆਪਦੇ ਪਿੰਡ ਦੀ ਹਾਜ਼ਰੀ ਰਹਿ ਜਾਂਦੀ ਆ ਤੇ ਫਿਰ ਉਹ ਬੰਦਾ ਗੁੱਸਾ ਕਰਦਾ ਕਿ ਮੇਰੇ ਪਿੰਡ ਦੀ ਹਾਜ਼ਰੀ ਰਹਿ ਗਈ। ਭਰਾਵੋ, ਸਾਨੂੰ ਇਹ ਪਤਾ ਨਹੀਂ ਇੱਕ ਤਾਂ ਵੀ ਕਿਹੜਾ ਪਿੰਡ ਆਇਆ, ਕਿਹੜਾ ਨਹੀਂ ਆਇਆ। ਪਾਣੀ ਦਾ ਇੰਤਜ਼ਾਮ ਆਪਾਂ ਜ਼ਰੂਰੀ ਹੈ, ਕਿਉਂਕਿ ਪਾਣੀ ਦੀ ਤੇਹ ਲੱਗਦੀ ਆ ਤੇ ਕੋਈ 200-400, 500 ਗਲਾਸ ਲਿਆ ਕੇ ਰੱਖ ਲੈਂਦੇ ਆ। ਇੰਨੀ ਕੁ ਬੇਨਤੀ ਕਰੋ ਕਬੂਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਉਹ ਟਰੈਕਟਰ ਬਾਈ ਗਾਹਾਂ ਲੈ ਲਓ, ਗਾਹਾਂ ਗਾਹਾਂ ਉੱਤੋਂ ਦੀ ਵੜ ਕੇ ਲਿਆਓ ਭਰਾ ਬਣ ਕੇ। ਸਾਰੇ ਨੂੰ ਹੱਥ ਬੰਨ੍ਹ ਕੇ ਬੇਨਤੀ ਆ ਕਿ ਉੱਤੋਂ ਦੀ ਉਰੇ ਪਾਸੇ ਦੀ
ਨੇ ਸਲਵਾਰਾਂ ਪਾਉਣੀਆਂ ਸ਼ੁਰੂ ਕਰ ਦਿੱਤੀਆਂ ਸੀ।
ਉਹਨਾਂ ਨੂੰ ਬੇਨਤੀ ਆ ਕਿ ਆਪਣੀ ਹਾਜ਼ਰੀ ਜ਼ਰੂਰ ਲਵਾਓ, ਸਾਨੂੰ ਪਤਾ ਲੱਗੇ ਕਿ ਸਾਡੇ ਟਰੈਕਟਰ ਕਿੰਨੇ ਆਏ ਆ।
I don't think so. No, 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 no. I don't think so. No, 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 no. It's never, ever, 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 ever gonna happen. I don't think so. No, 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 no. I don't think so. No, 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 no. It's never, ever, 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 ever gonna happen.
ਹਾਜ਼ਰੀ ਮੈਂ ਲਵਾ ਦੀ ਆਪਣੇ ਪਿੰਡ ਦੀ, 14 ਟਰੈਕਟਰ ਤੇ ਇੱਕ ਕਾਰ ਲਿਖਾਤੀ ਤੇ ਟਰਾਲੀ ਲਿਖਾਤੀ ਇੱਕ। ਤੇ ਉਹ ਪ੍ਰਧਾਨਾਂ ਦੀ ਮੀਟਿੰਗ ਆ, ਮਾੜਾ ਜਿਹਾ ਜਾਈਂ, ਕੀ ਕਹਿੰਦਾ ਬਾਬਾ ਖਾਨ ਆਖ ਕੇ ਆਉਂਦਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਮੁਖ ਪਿਆਰਿਓ, ਸਾਨੂੰ ਪਤਾ ਹੋਣਾ ਚਾਹੀਦਾ ਅੱਜ ਟਰੈਕਟਰ ਮਾਰਚ ਸਾਨੂੰ ਕਿਉਂ ਕਰਨਾ ਪੈ ਰਿਹਾ ਹੈ। ਇਹ ਗੱਲ ਸਾਰੀ ਧਿਆਨ 'ਚ ਰੱਖੋ। ਤੁਸੀਂ ਸਿੱਖ ਹੋ, ਸਿੱਖ ਦਾ ਮਤਲਬ ਕੀ ਹੈ ਕਿ ਹਰ ਗੱਲ ਸਿੱਖਣੀ।
ਅੱਜ ਸਰਕਾਰ ਆਜ਼ਾਦੀ ਦਾ ਦਿਨ ਮਨਾ ਰਹੀ ਹੈ, ਪਰ ਅਸੀਂ ਆਜ਼ਾਦ ਨਹੀਂ ਹੋਏ। ਇੱਕ ਪਾਸੇ ਸਰਕਾਰ ਆਜ਼ਾਦੀ ਦਾ ਦਿਹਾੜਾ ਮਨਾ ਰਹੀ ਹੈ ਤੇ ਦੂਜੇ ਪਾਸੇ ਸਾਨੂੰ ਲੜਨ ਵਾਸਤੇ ਧਾਰਮਿਕ ਕਾਨੂੰਨ ਲੈ ਕੇ ਆ ਰਹੀ ਹੈ। ਜਿਹੜਾ ਹੁਣ ਪੁਲਿਸ ਨੂੰ ਇੰਨੀਆਂ ਪਾਵਰਾਂ ਦਿੱਤੀਆਂ, ਇਹਨਾਂ ਕਾਨੂੰਨਾਂ ਦੀਆਂ ਹੀ ਆਪਾਂ ਕਾਪੀਆਂ ਕਰਤੀਆਂ। ਦੇਖੋ, ਇਸ ਪੁਲਿਸ ਵਾਲਾ ਵੀ ਆਪਣੇ ਕੋਲੇ ਖੜਾ ਹੈ। ਅੱਗੇ ਕਤਲ ਹੋ ਜਾਂਦਾ, ਹਸਪਤਾਲ ਤੱਕ ਉਸ ਤੋਂ ਟਾਈਮ ਰੱਖਿਆ ਜਾਂਦਾ ਸੀ, ਕਿੰਨੇ ਚਿਰ ਜਾ ਕੇ ਰਿਪੋਰਟ ਕਰੀ ਹੈ, ਬੰਦਾ ਕਿਤੇ ਬੜਾ ਤਾਂ ਵੀ ਸਾਰਾ ਕੁਝ ਹੁੰਦਾ ਸੀ। ਹੁਣ ਕਿੰਨੀ ਵੱਡੀ ਪਾਵਰ ਦੇਤੀ, 3 ਮਹੀਨਿਆਂ ਤੱਕ ਇੱਕ SHO ਸਾਹਿਬ ਨੂੰ ਪਾਵਰ ਦੇਤੀ ਹੈ ਕਿ ਉਹਨਾਂ ਚਿਰ ਕਦੇ ਰਿਪੋਰਟ ਨਹੀਂ ਕਰ ਸਕਦਾ, ਇਹਨਾਂ ਨੂੰ ਰਿਮਾਂਡ ਤੇ ਰੱਖ ਸਕਦਾ ਹੈ। ਤੇ ਜਿਹੜਾ ਸੌਦਾ ਲੈਣ ਜਾਣਾ ਹੈ, ਕੋਈ ਵਸਤੂ ਲੈਣ ਜਾਣਾ ਤਾਂ ਜਾਣਾ ਪੈਂਦਾ ਹੈ। ਇਹ ਜਿਹੜੀਆਂ ਮੰਗਾਂ ਲਾਗੂ ਕਰਵਾਉਣੀਆਂ, ਇਹ ਆਪਾਂ ਨੂੰ ਇਕੱਠ ਕਰੇ ਕਿ ਪੰਜਾਬ ਉਹ ਸਟੇਟ ਹੈ ਇੱਕ ਜਿਹੜੀ ਹਥਿਆਰ ਨਹੀਂ ਕਿਸੇ ਦਾ ਰੱਖਦੀ, ਹਰ ਟਾਈਮ ਮਰਨ ਵਾਸਤੇ ਤਿਆਰ ਹੈ। ਅਸੀਂ ਮਰਨਾ ਕਦੇ ਹੀ ਨਹੀਂ ਭੁੱਲਿਆ, ਸਾਡੇ ਵੱਡਿਆਂ ਨੇ ਸਾਨੂੰ ਦੱਸਿਆ। ਦਾਸ ਇੰਨਾ ਕਹਿੰਦਾ ਹੋਇਆ ਖਿਮਾ ਦਾ ਜਾਚਕ ਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹੈਲੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਸਾਨ ਵੀਰੋ, ਪਾਣੀ ਦਾ ਕੈਂਪਰ ਜਿਹੜੇ ਉਹ ਕਹਿੰਦੇ ਪਾਣੀ ਦੇ ਪਾਣੀ ਆ ਰਿਹਾ। ਬਾਬਿਆਂ ਨੂੰ ਵੀ ਕਿਹਾ ਕਿ ਚਾਹ ਪਾਣੀ ਦਾ ਅਰੇਂਜਮੈਂਟ।
ਫੁੱਟ ਦਾ ਫਾਸਲਾ ਘੱਟ ਤੋਂ ਘੱਟ ਆ, ਮਿਹਰਬਾਨੀ ਕਰਿਓ। ਵੀਰਾਂ ਨੂੰ ਬੇਨਤੀ ਹੈ ਵੀ ਅਨੁਸ਼ਾਸਨ 'ਚ ਰਹਿਣਾ ਹੈ। ਟਰੈਕਟਰ ਦੇ ਮਗਰ ਟਰੈਕਟਰ ਕਾਹਲੀ ਨਹੀਂ ਕਰਨੀ, ਕੋਈ ਲਾ ਨਾ ਬੈਠੋ। 10-12 ਫੁੱਟ ਦਾ ਵਿੱਥ ਰੱਖੋ ਟਰੈਕਟਰਾਂ ਦੀ। ਆ ਬੋਗਾ ਸਿੰਘ ਵੀ ਆ ਗਿਆ, ਆ ਜਾਓ ਵੀਰ ਸਾਰੇ। ਇਹਦੇ 'ਚ ਕੋਈ ਬੁਲਾਰਾ ਬਹਿ ਜਾ ਬੋਲਦੇ ਆ, ਸਪੀਕਰ ਲੱਗਿਆ ਇਸ ਗੱਡੀ 'ਚ ਵੀ। ਖੜ ਕੇ ਇੱਥੇ ਟਰੈਕਟਰ ਖੜ ਕੇ ਤੋਰੋ ਅੱਗੇ ਅੱਗੇ ਟਰੈਕਟਰ। ਸਾਰਾ ਵੀਰਾਂ ਨੂੰ ਬੇਨਤੀ ਹੈ ਕਿ ਕੱਲਾ ਕੱਲਾ ਟਰੈਕਟਰ ਕੱਢ ਕੇ ਲਿਆਉਣਾ, ਕਾਹਲ ਨਾ ਕਰਿਓ। ਅਸੀਂ ਤੋਰ ਕੇ ਚੱਲਾਂਗੇ, ਮੋਟਰਸਾਈਕਲ ਦੇ ਵੀਰ ਚੱਲਣਗੇ ਉਸੇ ਹਿਸਾਬ ਨਾਲ। ਅੱਗੇ ਹੋ ਕੇ ਬੁਲਾਓ ਨਾ ਵੀਰ, ਜਿਹਨਾਂ ਨੇ ਬੁਲਾਉਣੇ ਆ, ਹੋ ਜਾਓ। ਆ ਜਾਓ ਵੀਰੋ।
ਸਿੱਖ ਲੱਖ ਬੰਦੇ ਤੇ ਕੋਈ ਚਾਰ ਚੇਲੇ, ਇਹਨਾਂ ਨੂੰ ਮੁਕਾਉਣ ਦਾ ਹੈ ਇੱਕੋ ਹੀ ਤਰੀਕਾ ਬਸ, ਸਿੱਖ ਦੀ ਜੇ ਪਿੱਠ ਤੇ ਸਿੰਘ ਛੁਰਾ ਮਾਰ ਕੇ।
ਨਾ ਪੀਰਾਂ
ਧੱਕਾ ਲਾਉਂਦਾ।
ਚੜ੍ਹਦੀ ਕਲਾ ਦਾ ਮੈਸੇਜ ਦਿੰਦੇ, ਬੇੜੀਆਂ ਦੇ ਵਿੱਚ ਜਕੜੇ, ਸਿਗੜਾਂ ਦੇ ਵਿੱਚ ਬੰਦੇ ਵੀ ਹੋਏ ਮਾਰ ਜਾਂਦੇ ਨੇ ਲਫੜੇ। ਫਾਂਸੀ ਬੋਲੀ ਜਕਾਰੇ ਗੂੰਜੇ, ਲੱਡੂ ਵੱਢਣ ਜੇਲ੍ਹ ਵਿੱਚ ਪੂਨੇ। ਫਾਂਸੀ ਬੋਲੀ ਜਕਾਰੇ ਗੂੰਜੇ, ਲੱਡੂ ਵੱਢਣ ਜੇਲ੍ਹ ਵਿੱਚ ਪੂਨੇ। ਤੇ ਕਸ਼ਤੀ ਪਿੱਛੋਂ ਥਾਣੇ ਨੂੰ।